ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗ ਰਹੇ ਜੀ ਪਿੰਡ ਰੱਲੇ ਦੇ ਵਿੱਚ ਦੋ ਚਾਰ ਦਾ ਪੀਸ ਲਾਉਣ। ਇੱਧਰ ਆਪਣੇ ਮਿਸਤਰੀ ਲੱਗ ਰਹੇ ਨੇ ਵੱਡੇ ਦੋ ਚਾਰ ਦਾ ਪੀਸ ਲਾਉਣ ਜੀ। ਹੁਣ ਡੈਸਰਾਂ ਨੂੰ ਵਸਾ ਕੇ ਬਾਅਦ ਚ ਪੀਸ ਲਾਵਾਂਗੇ ਜੀ ਆਪਾਂ। ਆਪਣਾ ਕੰਮ ਵਧੀਆ ਲੱਗੇ ਕਮੈਂਟ ਵੀ ਕਰਨਾ, ਸ਼ੇਅਰ ਵੀ ਕਰਨਾ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।